ਸੰਗਤ ਜੀ, ਬੰਬੇ ਪਹੁੰਚੇ ਹੋਏ ਸੀ ਤੇ ਬੰਬੇ ਅੱਜ ਇੱਕ ਐਸੇ ਗੁਰੂ ਦੇ ਸਿੰਘ ਦੇ ਘਰ ਪਹੁੰਚੇ ਆ ਜਿਨ੍ਹਾਂ ਨੇ ਅਨਮੋਲ ਰਤਨ, ਅਨਮੋਲ ਖਜ਼ਾਨਾ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ।
ਨੇ ਗੱਲ ਕੀ ਹੈ ਨਾ, ਹੁਣ ਹਰ ਕਮਰੇ 'ਚ ਮੈਨੂੰ ਸ਼ੌਂਕ ਨਹੀਂ ਕਿ ਹਰ ਕਮਰੇ ਬਾਬਾ ਜੀ ਦੀ ਫੋਟੋ ਰਵੇ। ਤੁਸੀਂ ਇੱਕ ਜਗ੍ਹਾ ਇਕਾਂਤ, ਜਦੋਂ ਤੁਹਾਡਾ ਮਨ ਔਖਾ ਹੈ ਜਾਂ ਟਾਈਮ ਔਖਾ ਹੈ, ਆ ਕੇ ਕਿੱਥੇ ਬੈਠ ਕੇ ਤੁਸੀਂ ਆਪਣਾ ਟਾਈਮ ਬਤੀਤ ਕਰ ਸਕੋ। ਤੇ ਤਦੇ ਕਰਕੇ ਪਿਤਾ ਜੀ ਨੇ ਉਸ ਟਾਈਮ 'ਚ ਵੀ ਕਿਹਾ ਸੀ ਵੀ ਕਮਰਾ ਰੱਖੋ, ਤੇ ਅੱਜ ਵੀ ਕਮਰਾ ਰੱਖਿਆ ਹੈ।
ਜੀ, ਕਿ ਜੋ ਸ਼ਸਤਰ ਤੁਸੀਂ ਘਰ ਦੇ ਵਿੱਚ ਸਾਂਭ ਕੇ ਰੱਖੇ, ਕਿੰਨੇ ਕੁ ਪੁਰਾਣੇ ਨੇ?
ਹੁਣ ਇਹ ਸ਼ਸਤਰਾਂ ਦੀ ਤੁਸੀਂ ਅਗਰ ਮੇਰੇ ਕੋਲ ਹਿਸਟਰੀ ਜਾਣੋ ਤੇ ਖਾਸਾ, ਤੇ ਮੈਨੂੰ ਇੰਨੀ ਇੰਨੀ ਪਤਾ ਨਹੀਂ। ਇਹ ਮੇਰੇ ਪਿਤਾ ਜੀ ਸਭ ਨਿਹੰਗਾਂ ਕੋਲ ਜਾ ਕੇ ਇੱਥੇ ਉੱਥੋਂ ਪੰਜਾਬ ਤੋਂ ਹੋ ਗਏ, ਸੱਚਖੰਡ ਤੋਂ ਹੋ ਗਏ, ਉੱਥੋਂ ਇਕੱਠਾ ਕਰਦੇ ਸੀ। ਤੇ ਉਹ ਨਾਲ ਉਹਨਾਂ ਦੇ ਉਹਨਾਂ ਨੂੰ ਸ਼ੌਂਕ ਸੀ, ਨਾਲੇ ਆਪਾਂ ਵੀ ਜਾਈਦਾ, ਉਹ ਵੀ ਪੁੱਛਦੇ ਕਿ ਕੋਈ ਪੁਰਾਣੇ ਸ਼ਸਤਰ ਹੈ ਕਿ ਤੁਹਾਡੇ ਕੋਲ ਬਾਬਾ ਜੀ?
ਬਿਲਕੁਲ, ਸ਼ੌਂਕ ਸੀ ਉਹਨਾਂ ਨੂੰ ਸ਼ਸਤਰਾਂ।
ਤੇ ਬਾਬਾ ਜੀ ਕਦੇ ਕੋਈ ਕੋਈ ਨਹੀਂ ਦਿੰਦਾ ਸੀ, ਕੋਈ ਦੱਸ ਦਿੰਦਾ ਸੀ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਵੀ ਕਰਕੇ ਮਨਾ ਮਨੂ ਕੇ ਲਈਦੇ ਸੀ। ਪਹਿਲਾਂ ਛੋਟੀ ਤੁਹਾਡੀ ਕਿਰਪਾਨਾਂ ਸੀ ਜਿਹੜੀ ਸਿਲਵਰ 'ਚ ਬਣੀਆਂ ਨੇ, ਤੁਸੀਂ ਅਗਰ ਦੇਖੋਗੇ ਇਹ 'ਚ ਅੱਜ ਵੀ ਮੀਨਾਕਾਰੀ ਇਹਨਾਂ ਦੇ ਉੱਤੇ ਕੀਤੀ ਹੋਈ ਹੈ।
ਹੂੰ ਕਿਉਂਕਿ ਮੀਨਾਕਾਰੀ ਵੀ ਕੀਤੀ ਹੋਈ ਹੈ ਜੀ, ਸਿਲਵਰ ਚ ਬਣੀ ਹੋਈ।
ਅਗਰ ਤੁਸੀਂ ਇਹਨਾਂ ਨੂੰ ਅਗਰ ਹਜੇ ਵੀ ਖੋਲੋ ਤੇ ਇਹਨਾਂ ਦੇ ਅੰਦਰ ਵੀ ਮੀਨਾਕਾਰੀ ਕੀਤੀ ਹੋਈ ਹੈ।
ਹੂੰ
ਅਗਰ ਤੁਸੀਂ ਅੰਦਰ ਦੇਖੋ, ਇਹ ਛੋਟੀ ਕਿਰਪਾਨ ਆ, ਤੁਸੀਂ ਅਗਰ ਇਹਨਾਂ ਨੂੰ ਵੀ ਦੇਖੋਗੇ ਤੇ ਕਿਰਪਾਨ ਦੀ ਸ਼ੇਪ ਹੀ ਦੇਖੋ ਕਿਹੋ ਜਿਹੀ ਹੈ।
ਜੀ, ਬਿਲਕੁਲ। ਹੂੰ ਜੀ। ਹੂੰ ਬਿਲਕੁਲ। ਮਤਲਬ ਲੋਹੇ ਦੀਆਂ ਜਿਹੜੀਆਂ ਸ਼੍ਰੀ ਸਾਹਿਬ ਹੁੰਦੀਆਂ ਸੀ ਤੇ ਉਵੇਂ ਹੀ ਅੱਜ ਵੀ ਆ, ਤਿੱਖੀ ਵੀ ਬਹੁਤ ਆ।
ਲੋਹੇ ਦੀਆਂ ਕਿਰਪਾਨਾਂ ਨੇ, ਤੇ ਅਜੇ ਵੀ ਤਿੱਖੀ ਬੜੀ ਹੈ, ਕਦੇ ਕਦੇ ਸਾਫ਼ ਕਰਦੇ ਕਰਦੇ ਹੱਥ ਵੱਢ ਹੀ ਦਿੰਦੀ ਹੈ।
ਜੀ। ਆ ਤੁਸੀਂ ਦੇਖ ਸਕਦੇ ਹੋ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਰਹਿੰਦਿਆਂ ਹੋਇਆਂ ਬਿਜ਼ੀ ਲਾਈਫ ਆ, ਪਰ ਫਿਰ ਵੀ ਜਿੱਥੇ ਸਿੱਖੀ ਨਾਲ ਪਿਆਰ ਆ, ਉੱਥੇ ਸ਼ਸਤਰਾਂ ਨਾਲ ਵੀ ਪਿਆਰ ਹੈ ਤੇ ਗੁਰੂ ਸਾਹਿਬ ਜੀ ਦੇ ਉਹ ਪੁਰਾਤਨ ਸਾਖੀਆਂ ਪੜ੍ਹਨ ਦਾ ਵੀ ਜਿਹੜਾ ਮਾਤਾ ਜੀ ਨੂੰ ਸ਼ੌਂਕ ਆ। ਅੱਗੇ ਫਿਰ ਮਾਤਾ ਜੀ ਬੱਚਿਆਂ ਨੂੰ ਵੀ ਸਿਖਾਉਂਦੇ ਸੀ, ਪੜ੍ਹ ਕੇ ਸੁਣਾਉਂਦੇ ਹੁੰਦੇ ਸੀ?
ਹਾਂਜੀ, ਸੁਣਾਉਂਦੇ। ਮੈਂ ਕਹਾਣੀਆਂ ਸੁਣਾਉਣੀਆਂ ਗੁਰੂ ਨਾਨਕ ਦੇਵ ਜੀ ਦੀਆਂ, ਸਭ ਗੁਰੂ ਗੋਬਿੰਦ ਸਿੰਘ ਜੀ ਦੀਆਂ, ਬਾਜ ਦੀਆਂ, ਸਭ ਦੀਆਂ ਉਹਨਾਂ ਨੂੰ ਸੁਣਾਉਂਦੀ ਹੁੰਦੀ ਸੀ ਕਹਾਣੀ।
ਹੂੰ ਜੀ। ਜਦੋਂ ਘਰ ਜਵਾਨੀ 'ਚ ਹੋਵੋਗੇ, ਬੱਚੇ ਹਜੇ ਛੋਟੇ ਹੋਣਗੇ, ਤਾਂ ਇਹਨਾਂ ਹੀ ਸਾਖੀਆਂ ਨੂੰ ਪੜ੍ਹ ਕੇ ਸੁਣਾਇਆ ਜਾਂਦਾ ਸੀ?
ਹਾਂਜੀ, ਇਹਨਾਂ ਨੂੰ ਬੱਚਿਆਂ ਨੂੰ ਨਹੀਂ ਸੌਣਾ ਨਾ ਤੇ ਇਹਨਾਂ ਨੂੰ ਸੁਲਾਉਣ ਦੇ ਟਾਈਮ ਇੱਕ ਇੱਕ ਸਾਖੀ ਜ਼ਰੂਰ ਸੁਣਾਉਂਦੀ ਹੁੰਦੀ ਸੀ ਕਿ ਤੁਸੀਂ ਸੌ ਜਾਓ, ਸਵੇਰੇ ਸਕੂਲ ਜਾਣਾ।
ਜੀ।
ਔਰ ਬਾਬਾ ਉਹਨਾਂ ਨੂੰ ਆਦਤ ਸੀ ਕਿ ਇੱਕ ਇੱਕ ਕਹਾਣੀ ਜ਼ਰੂਰ ਸੁਣਨੀ ਹੈ।
ਗੁਰਬਾਣੀ ਦਾ ਫਰਮਾਨ ਹੈ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੰਬੇ ਪਹੁੰਚੇ ਹੋਏ ਸੀ ਤੇ ਬੰਬੇ ਅੱਜ ਇੱਕ ਐਸੇ ਗੁਰੂ ਦੇ ਸਿੰਘ ਦੇ ਘਰ ਪਹੁੰਚੇ ਆ ਜਿਨ੍ਹਾਂ ਨੇ ਅਨਮੋਲ ਰਤਨ, ਅਨਮੋਲ ਖਜ਼ਾਨਾ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ। ਹੈਰਾਨਗੀ ਦੀ ਗੱਲ ਹੈ ਕਿ ਬੰਬੇ ਦੇ ਵਿੱਚ ਵਸਦੇ ਹੋਏ ਸਿੱਖ ਆਪਣੇ ਜਿੱਥੇ ਸਿੱਖੀ ਨੂੰ ਸਮੋ ਕੇ ਰੱਖਿਆ ਹੋਇਆ, ਉੱਥੇ ਹੀ ਪੁਰਾਤਨ ਸ਼ਸਤਰਾਂ ਤੇ ਪੁਰਾਤਨ ਗ੍ਰੰਥਾਂ ਨੂੰ ਵੀ ਪਿਆਰ ਕਰਦੇ ਨੇ। ਐਸਾ ਪਿਆਰ ਕਰਦੇ ਨੇ ਕਿ ਆਪਣੇ ਘਰ ਦੇ ਵਿੱਚ ਹੀ ਉਹਨਾਂ ਨੇ ਧਰਮਸਾਲ ਬਣਾ ਰੱਖੀ ਆ। ਸੋ ਗੱਲਬਾਤ ਵੀ ਕਰਾਂਗੇ। ਜਿਸ ਦਰਵਾਜ਼ੇ ਦੇ ਵਿੱਚ ਅਸੀਂ ਖੜੇ ਹੋਏ ਆ, ਅੰਦਰ ਦਿਖਾਉਂਦੇ ਹਾਂ ਤੁਹਾਨੂੰ ਕਿ ਪਹਿਲਾਂ ਤਾਂ ਤੁਸੀਂ ਇਹ ਲੁੱਕ ਦੇਖੋ ਕਿ ਜੋ ਘਰ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਵਾਕਿਆ ਹੀ ਘਰ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ, ਜਿੱਥੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀ ਜਾ ਸਕੇ। ਸੋ ਮਾਤਾ ਜੀ ਵੀ ਸਾਨੂੰ ਮਿਲੇ, ਜਿਨ੍ਹਾਂ ਦੇ ਜੇ ਪਿਛੋਕੜ ਦੀ ਗੱਲ ਕਰੀਏ ਤਾਂ ਲਾਹੌਰ ਤੋਂ ਪੜ੍ਹੇ ਲਿਖੇ ਸੀਗੇ ਤੇ ਉਹ ਲਾਹੌਰ ਤੋਂ ਕਿਤਾਬਾਂ, ਲਾਹੌਰ ਤੋਂ ਸੌ ਸਾਖੀਆਂ ਜਾਂ ਉੱਥੋਂ ਦੇ ਗੁਟਕੇ ਸਾਹਿਬ ਜੋ ਕਿ ਉਰਦੂ ਦੇ ਵਿੱਚ ਸੀ, ਉਹ ਵੀ ਲਿਆਂਦੇ। ਅੱਜ ਬੇਸ਼ੱਕ ਬੰਬੇ ਦੇ ਵਿੱਚ ਵਸੇ ਹੋਏ ਨੇ, ਪਰ ਕਿਤੇ ਨਾ ਕਿਤੇ ਜਿਹੜਾ ਦਿਲ ਹੈ ਅਜੇ ਵੀ ਕਿਤੇ ਉੱਥੇ ਹੀ ਲੱਗਾ ਹੋਇਆ, ਕਿਉਂਕਿ ਉਸ ਸਮੇਂ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ ਜਿਸ ਸਮੇਂ ਉੱਥੇ ਪੜ੍ਹੇ ਲਿਖੇ ਹੋਈਏ, ਉੱਥੋਂ ਗਿਆਨ ਪ੍ਰਾਪਤ ਹੋਇਆ ਹੋਵੇ। ਲਾਹੌਰ ਦੀ ਜੇ ਗੱਲ ਕਰਦੇ ਆ ਤਾਂ ਪਹਿਲਾਂ ਤਾਂ ਅਸੀਂ ਇਹ ਸਾਰੇ ਹੀ ਤੁਹਾਨੂੰ ਕਮਰੇ ਦੇ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ, ਜਿੱਥੇ ਪੁਰਾਤਨ ਸ਼ਸਤਰ ਹੈ, ਜੋ ਕਿ ਪੀਰ ਕਿਹਾ ਜਾਂਦਾ, ਸਿੰਘਾਂ ਦੇ ਪੀਰ ਹੁੰਦੇ ਆ ਸ਼ਸਤਰ, ਤੇ ਅੱਜ ਇੱਥੇ ਸਜਾ ਕੇ ਰੱਖੇ ਹੋਏ ਆ। ਥੱਲੇ ਤੁਸੀਂ ਦੇਖ ਸਕਦੇ ਹੋ ਪੋਥੀਆਂ ਸਾਹਿਬ ਪਈਆਂ ਹੋਈਆਂ ਨੇ ਤੇ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਜੇ ਉਹ ਪਹਿਲਾਂ ਖੁਦ ਸਿੱਖੀ ਸਰੂਪ ਦੇ ਵਿੱਚ ਨੇ ਤੇ ਫਿਰ ਆਪਣੇ ਬੱਚਿਆਂ ਨੂੰ ਵੀ ਉਹਨਾਂ ਨੇ ਸਿੱਖੀ ਸਰੂਪ ਚਲਾਇਆ। ਪੂਰਾ ਪਰਿਵਾਰ ਹੀ ਗੁਰਸਿੱਖ ਹੈ। ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਹੋਰ ਮਾਤਾ ਜੀ ਚੜ੍ਹਦੀ ਕਲਾ ਜੀ?
ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ।
ਮਾਤਾ ਜੀ, ਕਦੋਂ ਤੁਹਾਡਾ ਇੱਥੇ ਆ ਵਸਣਾ ਹੋਇਆ?
ਮੈਨੂੰ ਇੱਥੇ ਵਸਿਆਂ ਨੂੰ ਚੁਤਾਲੀ ਸਾਲ ਹੋ ਗਏ।
ਚੁਤਾਲੀ ਸਾਲ ਹੋ ਗਏ। ਪਿਛੋਕੜ ਕਿੱਥੋਂ ਦਾ ਜੀ?
ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ।
ਜੀ, ਤੇ ਤੁਹਾਡੇ ਪਿਤਾ ਜੀ ਦੇ ਜੇ ਗੱਲ ਕਰੀਏ ਤਾਂ ਉਹ ਕਿੱਥੋਂ ਦੇ ਸੀ?
ਉਹ ਵੀ ਫਗਵਾੜੇ ਦੇ ਰਹਿਣ ਵਾਲੇ ਸੀ, ਵਸਨੀਕ ਇੱਥੇ ਦੇ ਹੋ ਗਏ ਫਿਰ ਆ ਕੇ ਬਿਜ਼ਨਸ ਦੇ ਕਾਰਨ ਫਿਰ ਇੱਥੇ ਆ ਗਏ ਸੀ।
ਜੀ, ਲਾਹੌਰ ਦੀ ਪੜ੍ਹਾਈ ਕਰਦੇ ਸੀ?
ਹਾਂ, ਦਸਵੀਂ ਤੱਕ ਉਹਨਾਂ ਨੇ ਲਾਹੌਰ ਕੀਤੀ।
ਲਾਹੌਰ ਕੀਤੀ ਜਦੋਂ ਮਤਲਬ ਕਿ ਇਹ ਭਾਰਤ ਦੀ ਵੰਡ ਨਹੀਂ ਸੀ ਹੋਈ।
ਲਾਹੌਰ ਕੀਤੀ। ਹਾਂ, ਨੋ, ਉਦੋਂ ਤੋਂ ਪਹਿਲਾਂ ਉਹਨਾਂ ਨੇ ਲਾਹੌਰ 'ਚ ਦਸਵੀਂ ਕੀਤੀ ਉਹਨਾਂ ਨੇ।
ਜੀ, ਮਤਲਬ ਪਾਰਟੀਸ਼ਨ ਟਾਈਮ ਹੀ ਬਾਅਦ ਚ ਤੁਸੀਂ ਇੱਧਰ ਆ ਗਏ।
ਹਾਂਜੀ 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 ਹਾਂਜੀ। ਨਹੀਂ, ਪਾਰਟੀਸ਼ਨ ਨਹੀਂ, ਸੈਵਨਟੀ ਫੋਰ ਸੈਵਨਟੀ ਫਾਈਵ ਤੱਕ ਅਸੀਂ ਇੱਥੇ ਆ ਗਏ ਸੀ।
ਜੀ ਜੀ।
ਜੀ ਜੀ।
ਜਿੱਦਾਂ ਕਈ ਵਾਰੀ ਗੱਲਾਂ ਦਾ ਜ਼ਿਕਰ ਵੀ ਆਉਂਦਾ ਕਿ ਜਦੋਂ ਪੜ੍ਹਾਈ ਕਰਦੇ ਸੀ ਤਾਂ ਸੰਨ ਸੰਤਾਲੀ ਦੀ ਉਹ ਜਿਹੜਾ ਦੌਰ ਸੀ ਭਾਰਤ ਦਾ, ਪੰਜਾਬ ਦਾ ਜੋ ਉਜਾੜਾ ਹੋਇਆ, ਉਹ ਵੀ ਤੁਹਾਡੇ ਪਿਤਾ ਜੀ ਨੇ ਦੇਖਿਆ।
ਹਾਂਜੀ, ਮੇਰੇ ਸਹੁਰਾ ਸਾਹਿਬ ਨੇ ਵੀ ਦੇਖਿਆ, ਪਿਤਾ ਜੀ ਨੇ ਵੀ ਦੇਖਿਆ, ਦੋਵਾਂ ਨੇ।
ਜੀ
ਬੋਲਦੇ ਬਹੁਤ ਔਖਾ ਟਾਈਮ ਸੀਗਾ, ਬਹੁਤ ਜ਼ਿਆਦਾ।
ਜੀ।
ਬਹੁਤ।
ਜਿਹੜੀਆਂ ਪੁਰਾਤਨ ਅੱਜ ਚੀਜ਼ਾਂ ਨੂੰ ਤੁਸੀਂ ਸਾਂਭ ਕੇ ਬੈਠੇ ਹੋ, ਉਹ ਕਿਵੇਂ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਤੁਹਾਡੇ? ਕਿਉਂਕਿ ਤੁਹਾਡੇ ਸਹੁਰਾ ਸਾਹਿਬ ਕੋਲ ਵੀ ਸੀ, ਤੁਹਾਡੇ ਹਸਬੈਂਡ ਕੋਲ ਵੀ ਆਈਆਂ।
ਹਾਂਜੀ, ਉਹਨਾਂ ਕੋਲ ਵੀ ਸੀ। ਹਾਂਜੀ, ਉਹਨਾਂ ਨੇ ਮੈਨੂੰ ਦਿੱਤੀਆਂ ਕਿ ਹੁਣ ਤੂੰ ਸੰਭਾਲ ਕੇ ਰੱਖ, ਤੇ ਮੈਂ ਅਜੇ ਤੱਕ ਸੰਭਾਲ ਕੇ ਰੱਖੀਆਂ।
ਜੀ। ਕਿਹੜੀਆਂ ਕਿਹੜੀਆਂ ਮਤਲਬ ਕਿ ਤੁਹਾਡੇ ਕੋਲ ਗ੍ਰੰਥ ਨੇ, ਸਾਖੀਆਂ ਨੇ?
ਹਾਂਜੀ, ਇਹ ਦੇਖੋ ਪੋਥੀਆਂ ਗ੍ਰੰਥ ਨੇ, ਸੌ ਸਾਖੀ ਹੈ, ਗ੍ਰੰਥ ਹੈ।
ਜੀ
ਔਰ ਹੁਣ ਤਾਂ ਮੈਨੂੰ ਕੁਝ ਬੋਲਣਾ ਨਹੀਂ ਆਉਂਦਾ ਨਾ, ਤੁਸੀਂ ਆਪ ਦੇਖ।
ਜੀ, ਬਿਲਕੁਲ। ਮਤਲਬ ਸੌ ਸਾਖੀ ਉਹ ਪੁਰਾਤਨ ਸਾਖੀ ਹੈ ਜਿਨ੍ਹਾਂ ਦਾ ਜ਼ਿਕਰ ਅਕਸਰ ਅਸੀਂ ਕਹਿੰਦੇ ਹਾਂ ਕਿ ਸਮੇਂ ਦਾ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਸੀ ਕਿ ਹੋਣਾ ਕੀ ਹੈ।
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਸਭ ਕੁਝ ਲਿਖਿਆ ਹੈ।
ਜੀ
ਹਾਂਜੀ, ਕਿਹਦੇ ਕਦੋਂ ਨਹੀਂ, ਮੈਂ ਨਹੀਂ ਬੋਲ ਸਕਦੀ ਮੈਂ।
ਜੀ, ਤੇ ਮਤਲਬ ਕਿ ਅੱਜ ਵੀ ਪੜ੍ਹਦੇ ਹੁੰਦੇ ਹੋ ਕਦੇ ਕਦੇ?
ਹਾਂਜੀ, ਕਦੀ ਕਦੀ ਮੈਂ ਪੜ੍ਹਦੀ ਹਾਂ, ਕਦੀ ਕਦੀ ਡਰ ਲੱਗਦਾ ਕਦੀ ਭੁਰ ਨਾ ਜਾਵੇ ਕਦੀ ਕੁਛ।
ਹਾਂ। ਕਿੰਨੀ ਕੁ ਸਾਲ ਪੁਰਾਣੀ ਹੋਏਗੀ ਮਤਲਬ?
ਕਮ ਸੇ ਕਮ ਮੇਰੇ ਕੋਲ ਉਹ ਚਾਲੀ ਸਾਲ ਪੁਰਾਣੀ ਮੇਰੇ ਕੋਲ ਹੈਗੀ ਪਈ, ਉਹ ਤੋਂ ਅੱਗੇ ਪਤਾ ਨਹੀਂ।
ਜੀ, ਔਰ ਪਹਿਲਾਂ ਜੀ, ਪਹਿਲਾਂ ਤੁਹਾਡੇ ਸਹੁਰਾ ਸਾਹਿਬ ਨੇ ਸਾਂਭੀ।
ਹਾਂਜੀ, ਉਹ ਉਹਨਾਂ ਦੀ ਉਰਦੂ ਦੀ ਸੀਗੀ ਤੇ ਫਿਰ ਬਾਅਦ ਚੋਂ ਮੈਂ ਸਾਂਭੀ, ਉਹਨਾਂ ਨੂੰ ਰੱਖਿਆ।
ਜੀ, ਬਿਲਕੁਲ। ਤੇ ਅੱਜ ਵੀ ਮਤਲਬ ਕਿ ਉਹ ਪੁਰਾਤਨ ਖਜ਼ਾਨਾ ਨੂੰ ਸਾਂਭ ਕੇ ਰੱਖਿਆ ਉਹਨੇ। ਤਾਂ ਆਪਾਂ ਕਹਿੰਦੇ ਕਿ ਘਰ ਨੂੰ ਨਵਾਂ ਬਣਾਉਣ ਦੇ ਨਾਲ ਨਾਲ ਪੁਰਾਣੀਆਂ ਚੀਜ਼ਾਂ ਵੀ ਘਰਾਂ ਚੋਂ ਕੱਢ ਦਿੱਤੀਆਂ ਜਾਂਦੀਆਂ ਨੇ।
ਸਾਂਭ ਕੇ ਉਹੀ ਮੈਂ ਆਪਣੇ, ਹਾਂਜੀ, ਨਹੀਂ ਨਹੀਂ ਨਹੀਂ, ਮੈਂ ਨਹੀਂ ਕੱਢਣ। ਮੈਂ ਤਾਂ ਅੱਗੇ ਇਹਨਾਂ ਬੱਚਿਆਂ ਨੂੰ ਬੋਲਦੀ ਕਿ ਤੁਸੀਂ ਇਹਨਾਂ ਨੂੰ ਰਿਪੇਅਰ ਕਰੋ, ਇਹਨਾਂ ਨੂੰ ਸੰਭਾਲੋ ਕਿ ਇਹ ਸਾਡੇ ਅੰਗ ਨੇ, ਨਹੀਂ ਤਾਂ ਗੁਰਦੁਆਰੇ ਦੇ ਦਿਓ ਕਿ ਉਹ ਲੋਕ ਸਾਂਭ ਲੈਣ ਚੰਗੀ ਤਰ੍ਹਾਂ।
ਹੂੰ। ਹਾਂ। ਹੂੰ।
ਜੀ ਬਸ।
ਬਿਲਕੁਲ। ਇਹ ਤਸਵੀਰਾਂ ਲੱਗੀਆਂ, ਇਸ ਬਾਰੇ ਵੀ ਵੀਰ ਜੀ ਹੋਰਾਂ ਤੋਂ ਜਾਣਾਂਗੇ, ਕਿਉਂਕਿ ਜ਼ਿਆਦਾ ਜਾਣਕਾਰੀ ਵੀਰ ਜੀ ਨੂੰ ਹੀ ਆ। ਮਾਤਾ ਵੀ ਬਜ਼ੁਰਗ ਹੋ ਚੁੱਕੇ ਨੇ, ਤਾਂ ਬਹੁਤ ਘੱਟ ਜਿਹੜੀ ਕਿ ਸਮਝ ਹੁਣ ਆਉਂਦੀ ਹੈਗੀ ਆ। ਵੀਰ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਆ ਕਿ ਜੋ ਸ਼ਸਤਰ ਤੁਸੀਂ ਘਰ ਦੇ ਵਿੱਚ ਸਾਂਭ ਕੇ ਰੱਖੇ, ਕਿੰਨੇ ਕੁ ਪੁਰਾਣੇ ਨੇ?
ਹੁਣ ਇਹ ਸ਼ਸਤਰਾਂ ਦੀ ਤੁਸੀਂ ਅਗਰ ਮੇਰੇ ਕੋਲ ਹਿਸਟਰੀ ਜਾਣੋ ਤੇ ਖਾਸਾ ਤੇ ਮੈਨੂੰ ਇੰਨੀ ਇੰਨੀ ਪਤਾ ਨਹੀਂ।
ਹੂੰ। ਹੂੰ।
ਇਹ ਮੇਰੇ ਪਿਤਾ ਜੀ ਸਭ ਨਿਹੰਗਾਂ ਕੋਲ ਜਾ ਕੇ ਇੱਥੇ ਉੱਥੋਂ ਪੰਜਾਬ ਤੋਂ ਹੋ ਗਏ, ਸੱਚਖੰਡ ਤੋਂ ਹੋ ਗਏ, ਉੱਥੋਂ ਇਕੱਠਾ ਕਰਦੇ ਸੀ। ਤੇ ਉਹ ਨਾਲ ਉਹਨਾਂ ਦੇ ਉਹਨਾਂ ਨੂੰ ਸ਼ੌਂਕ ਸੀ, ਨਾਲੇ ਆਪਾਂ ਵੀ ਜਾਈਦਾ, ਉਹ ਵੀ ਪੁੱਛਦੇ ਕਿ ਕੋਈ ਪੁਰਾਣੇ ਸ਼ਸਤਰ ਹੈ ਕਿ ਤੁਹਾਡੇ ਕੋਲ ਬਾਬਾ ਜੀ?
ਬਿਲਕੁਲ, ਸ਼ੌਂਕ ਸੀ ਉਹਨਾਂ ਨੂੰ ਸ਼ਸਤਰਾਂ ਦਾ। ਹਾਂ।
ਤੇ ਬਾਬਾ ਜੀ ਕਦੇ ਕੋਈ ਕੋਈ ਨਹੀਂ ਦਿੰਦਾ ਸੀ, ਕੋਈ ਦੱਸ ਦਿੰਦਾ ਸੀ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਵੀ ਕਰਕੇ ਮਨਾ ਮਨੂ ਕੇ ਲਈਦੇ ਸੀ।
ਹਾਂ। ਹਾਂ।
ਮਤਲਬ ਹਰ ਹਰ ਸਾਲ ਜਦੋਂ ਵੀ ਅਸੀਂ ਆਪਣੇ ਟਰੈਵਲ 'ਚ ਜਾਣਾ ਬਾਬਾ ਜੀ ਦੇ ਦਰਸ਼ਨਾਂ ਕਰਨ, ਤੇ ਇੱਕ ਸ਼ਸਤਰ ਜ਼ਰੂਰ ਲੈ ਕੇ ਆਉਣਾ, ਇਹ ਸਾਡਾ ਕੰਮ ਸੀ।
ਜੀ। ਹੂੰ।
ਤੇ ਇੱਕ ਇਸ ਤਰ੍ਹਾਂ ਕਰਦੇ ਕਰਦੇ ਅਸੀਂ ਸ਼ਸਤਰ ਲੈ ਕੇ ਆਏ, ਤੇ ਜਿੰਨੇ ਸਾਡੇ ਕੋਲ ਹਜੇ ਤੱਕ ਅਸੀਂ ਸਾਂਭ ਕੇ ਰੱਖੇ, ਉਹ ਤੁਹਾਡੇ ਸਾਹਮਣੇ ਆ।
ਜੀ, ਬਹੁਤ ਪੁਰਾਤਨ ਹੋ ਚੁੱਕੇ। ਪਹਿਲਾਂ ਅਸੀਂ ਇਸ ਪੂਰੇ ਲੁੱਕ ਜੋ ਤੁਸੀਂ ਬਣਾਈ ਹੋਈ ਹੈ, ਇਸ ਬਾਰੇ ਜਾਣਨਾ ਚਾਹਾਂਗੇ। ਤਸਵੀਰਾਂ ਤੁਸੀਂ ਪੁਰਾਤਨ ਲਾਈਆਂ ਹੋਈਆਂ ਹੈ ਨਾ, ਜਿਵੇਂ ਆਪਾਂ ਦੇਖਦੇ ਹਾਂ ਕਿ ਕਲਗੀਧਰ ਪਾਤਸ਼ਾਹ ਜੀ ਦੀ ਲੱਗੀ ਹੋਈ ਹੈ, ਫਿਰ ਜਿਹੜੀ ਦਰਬਾਰ ਸਾਹਿਬ ਦੀ ਤਸਵੀਰ ਲਾਈ ਹੈ, ਇਹ ਕਿਵੇਂ ਬਣਾਈ ਹੋਈ ਹੈ?
ਇਹ ਸਾਡੇ ਬੇਸਿਕਲੀ ਸਾਡੇ ਕਲਾਇੰਟ ਆ ਜੋ ਐਕਚੁਅਲੀ ਉਹ ਵੀ ਪੰਜਾਬੀ ਹੈ, ਗੁਰਸਿੱਖ ਹੀ ਆ।
ਹਾਂ।
ਤਾਂ ਉਹਨਾਂ ਨੇ ਜਦੋਂ ਇੱਕ ਨਈ ਮਸ਼ੀਨ ਮੰਗਾਈ ਅਮਰੀਕਾ ਤੋਂ ਜਾਂ ਸ਼ਾਇਦ ਇਟਲੀ ਤੋਂ ਕਿ ਜਿਹੜੀ ਧਾਗੇ ਦੀ ਕਢਾਈ ਕਰਦੀ ਹੈ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਉਪਰਾਲਾ ਕੀਤਾ ਕਿ ਗੋਲਡਨ ਟੈਂਪਲ ਦੀ ਜਿੰਨੀਆਂ ਵੀ ਫੋਟੋਆਂ ਅਸੀਂ ਧਾਗੇ 'ਚ ਮੜੀਏ।
ਓਕੇ। ਜੀ।
ਤਾਂ ਉਹਨਾਂ ਨੇ ਧਾਗੇ 'ਚ ਬਣਾ ਕੇ ਜਿੰਨੇ ਵੀ ਸਿੱਖ ਫੈਮਿਲੀ ਉਹਨਾਂ ਦੇ ਕਲੋਜ਼ ਆ, ਸਾਰਿਆਂ ਨੂੰ ਐਜ਼ ਅ ਗਿਫਟ ਦਿੱਤੀਆਂ।
ਜੀ।
ਤੇ ਉਹ ਇਹ ਉਹਨਾਂ ਨੇ ਉਹਨਾਂ ਨੇ ਸੇਵਾ ਹੀ ਰੱਖੀ ਆ, ਜੋ ਵੀ ਉਹਨਾਂ ਦੇ ਵੱਲ ਆਏ, ਜੋ ਵੀ ਮੰਗੇ, ਉਹਨਾਂ ਨੂੰ ਐਜ਼ ਅ ਸੇਵਾ ਦੇ ਦਿੰਦੇ ਕਿ ਸਾਡੇ ਵੱਲੋਂ ਆ ਬਣਾਈਆਂ, ਤੁਸੀਂ ਸਾਡੇ ਵੱਲੋਂ ਐਜ਼ ਅ ਗਿਫਟ ਲੈ ਲਓ।
ਜੀ, ਉਹ ਲਾਈ ਹੋਈ ਹੈ
ਤੇ ਇਹ ਤੁਹਾਨੂੰ ਤੁਹਾਨੂੰ ਵੀ ਚਾਹੀਦੀ, ਜਿਸ ਨੂੰ ਵੀ ਚਾਹੀਦੀ ਹੈ, ਆ ਕੇ ਮੰਗੋ, ਤੁਹਾਨੂੰ ਦੇ ਦੇਣਗੇ।
ਜੀ, ਬਿਲਕੁਲ। ਜੀ, ਤੇ ਨਾਲ ਅਸੀਂ ਢਾਲ ਵੀ ਦੇਖ ਰਹੇ ਹਾਂ ਲੱਗੀ ਹੋਈ ਆ, ਇਹ ਵੀ ਪੁਰਾਤਨ ਆ। ਇਧਰੋਂ ਹੀ ਆਪਾਂ ਸਟਾਰਟ ਕਰ ਲੈਂਦੇ ਹਾਂ ਪਹਿਲਾਂ।
ਨਹੀਂ, ਹੁਣ ਇਹ ਢਾਲ ਕਿੰਨੀ ਕੁ ਪੁਰਾਤਨ ਆ ਇਹ ਪਤਾ ਨਹੀਂ, ਜਸਟ ਸਾਡੇ ਕੋਲ ਜਿੰਨੀ ਹੋ ਸਕੇ ਆਪਾਂ ਸੇਵਾ ਕਰੀ ਦੀ ਆ, ਸਫਾਈ ਰੱਖੀ ਦੀ ਆ।
ਹੂੰ। ਹਾਂ, ਮਤਲਬ ਕਿ ਤੁਹਾਡੇ ਦਾਦਾ ਜੀ ਨੇ ਅੱਗੇ।
ਦਾਦਾ ਜੀ ਦੇ ਤੇ ਨਹੀਂ, ਪਰ ਦਾਦਾ ਜੀ ਤੇ ਸਾਡੇ ਗੱਤਕਾ ਖੇਡਦੇ ਸੀ, ਬਟ ਪਿਤਾ ਜੀ ਨੇ ਲਿਆ ਕੇ ਰੱਖੀ ਆ।
ਜੀ। ਹਾਂ।
ਉਹਨਾਂ ਨੂੰ ਸ਼ੌਂਕ ਆ ਬਈ ਸਾਨੂੰ ਪੁਰਾਤਨ ਚੀਜ਼ਾਂ ਜਮ੍ਹਾਂ ਕਰਨੀਆਂ, ਤੇ ਬਸ ਸਾਨੂੰ ਉਹਦੀ ਹਿਸਟਰੀ ਨਹੀਂ ਪਤਾ, ਬਸ ਹੈ ਤੇ ਅਸੀਂ ਸੰਭਾਲ ਰਹੇ ਹਾਂ ਕਿ ਸਾਨੂੰ ਵੀ ਥੋੜ੍ਹੀ ਬਹੁਤਾ ਸ਼ੌਂਕ ਆ।
ਜੀ। ਹਾਂ। ਬਿਲਕੁਲ।
ਹਾਂ,
ਇਹ ਤਸਵੀਰ ਫਿਰ ਤੁਸੀਂ ਕਿੱਥੋਂ ਲਿਆਂਦੀ ਸੀ? ਕਾਫੀ ਯੂਨੀਕ ਜੀ ਲੱਗ ਰਹੀ ਹੈ, ਜਿਵੇਂ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਈ ਹੁੰਦੀ ਹੈ, ਕਿਉਂਕਿ ਬਹੁਤ ਘੱਟ ਦੇਖਣ ਨੂੰ ਮਿਲਦੀ ਕਲਗੀਧਰ ਪਾਤਸ਼ਾਹ ਜੀ ਇਸ ਤਰ੍ਹਾਂ ਘੋੜੇ ਤੇ ਨਾਲ ਫੌਜਾਂ ਜਿਹੜੀਆਂ ਹੈ ਨਾ, ਨਿਸ਼ਾਨ ਸਾਹਿਬ ਅੱਗੇ ਲੈ ਕੇ ਚੱਲਦੀਆਂ।
ਨਹੀਂ ਨਹੀਂ, ਗੱਲ ਕੀ ਆ, ਜਦੋਂ ਅਸੀਂ ਇਹ ਤਸਵੀਰ ਦੇਖੀ, ਹੁਣ ਮੈਂ ਸੱਚਖੰਡ ਫੇਰ ਪਿਛਲੇ ਸਾਲ ਗਿਆ ਸੀ ਤੇ ਉੱਥੇ ਆ ਤਸਵੀਰ ਮੈਨੂੰ ਦਿਖੀ।
ਹੂੰ। ਜੀ। ਹਾਂ।
ਖਾਲੀ ਗੱਲ ਕੀ ਆ ਕਿ ਥੋੜੀ ਪੁਰਾਤਨ ਜੀ ਦਿਖ ਰਹੀ ਸੀ ਤੇ ਉਹ ਮੈਨੂੰ ਪ੍ਰਿੰਟ ਬੜਾ ਪਸੰਦ ਆਇਆ।
ਹਾਂ।
ਮੈਂ ਬੋਲਾ ਤੂੰ ਮੈਨੂੰ ਕਿਸ ਤਰ੍ਹਾਂ ਵੀ ਕਰਕੇ ਆ ਇੱਕ ਪੀਸ ਦੇ ਦੇ, ਤੇ ਆ ਮੈਂ ਫਿਰ ਉੱਥੋਂ ਲੈਂਦੀਆਂ।
ਹਾਂ।
ਇਹ ਸੱਚਖੰਡ ਤੇ ਉਸ ਤਰ੍ਹਾਂ ਹੈਗੀਆਂ ਨੇ, ਪਰ ਕੀ ਇਹ ਲੱਭਣੀ ਪੈਂਦੀਆਂ ਨੇ ਚੀਜ਼ਾਂ ਨੇ, ਜਿਸ ਤਰ੍ਹਾਂ ਚੀਜ਼ ਤੁਹਾਨੂੰ ਤੁਹਾਨੂੰ ਸੂਟ ਕਰੇ, ਤੁਹਾਨੂੰ ਚੰਗਾ ਲੱਗੇ ਉਸ ਤਰ੍ਹਾਂ।
ਜੀ। ਹਾਂ, ਪੁਰਾਤਨ ਹੈ ਉਹਨਾਂ।
ਮੈਨੂੰ ਥੋੜੀ ਪੁਰਾਤਨ ਲੱਗੀ ਤੇ ਐਕਚੁਅਲ ਉਹਨਾਂ ਦਾ ਜਿਹੜਾ ਪਹਿਨਾਵਾ ਸੀ ਉਹ ਦਿਸਣ ਨੂੰ ਆਇਆ ਤਾਂ ਮੈਂ ਲੈ ਆਂਦੀ।
ਹੂੰ। ਜੀ ਬਿਲਕੁਲ। ਹੁਣ ਸ਼ਸਤਰਾਂ ਦੀ ਵੀ ਗੱਲ ਕਰ ਲੈਂਦੇ ਹਾਂ, ਤਾਂ ਕਿਹੜੇ ਕਿਹੜੇ ਸ਼ਸਤਰ ਇਸ ਵਕਤ ਤੁਹਾਡੇ ਕੋਲ ਹੈ?
ਹੁਣ ਦੇਖੋ, ਹੁਣ ਸ਼ਸਤਰਾਂ ਦੇ ਤੁਸੀਂ ਨਾਂ ਹੁਣ ਤੇ ਆਪਾਂ ਕਹਿ ਨਹੀਂ ਸਕਦੇ ਕਿ ਕੀ ਉਹਨਾਂ ਦੇ ਨਾਂ ਕਿਹਾ ਜਾਂਦਾ ਸੀ।
ਬਿਲਕੁਲ ਜੀ।
ਪਹਿਲਾਂ ਛੋਟੀ ਤੁਹਾਡੀ ਕਿਰਪਾਨਾਂ ਸੀ ਜਿਹੜੀ ਸਿਲਵਰ 'ਚ ਬਣੀਆਂ ਨੇ, ਤੁਸੀਂ ਅਗਰ ਦੇਖੋਗੇ ਇਹ 'ਚ ਅੱਜ ਵੀ ਮੀਨਾਕਾਰੀ ਇਹਨਾਂ ਦੇ ਉੱਤੇ ਕੀਤੀ ਹੋਈ ਹੈ।
ਹੂੰ। ਕਿਉਂਕਿ ਮੀਨਾਕਾਰੀ ਵੀ ਕੀਤੀ ਹੋਈ ਹੈ ਜੀ, ਸਿਲਵਰ ਚ ਬਣੀ ਹੋਈ।
ਅਗਰ ਤੁਸੀਂ ਇਹਨਾਂ ਨੂੰ ਅਗਰ ਹਜੇ ਵੀ ਖੋਲੋ ਤੇ ਇਹਨਾਂ ਦੇ ਅੰਦਰ ਵੀ ਮੀਨਾਕਾਰੀ ਕੀਤੀ ਹੋਈ ਹੈ, ਅਗਰ ਤੁਸੀਂ ਅੰਦਰ ਦੇਖੋ।
ਹੂੰ। ਜੀ ਬਿਲਕੁਲ। ਹੂੰ। ਔਰ ਕਾਫੀ ਅ, ਪੁਰਾਤਨ ਹੈ, ਮਤਲਬ ਸੌ ਸਾਲ ਹੋ ਗਿਆ ਹੋਏਗਾ ਤਕਰੀਬਨ।
ਬਹੁਤ ਪੁਰਾਣੇ ਆ, ਬਹੁਤ ਪੁਰਾਣੇ, ਸੌ ਸਾਲ ਦੇ ਤਾਂ ਉੱਪਰ ਹੀ ਹੋਣੇ ਚਾਹੀਦੇ ਆ, ਕਿਉਂਕਿ ਇਹ ਸਾਰੇ ਜਦੋਂ ਕੋਈ ਨਾ ਕੋਈ ਬਾਬਾ ਜੀ ਜਾਂ ਕੋਈ ਰਾਜਾ ਆਪਣੇ ਨਾਲ ਰੱਖਦਾ ਹੁੰਦਾ ਸੀ।
ਜੀ।
ਇਹ ਉਸ ਤਰ੍ਹਾਂ ਦੇ ਪੁਰਾਣੇ ਸ਼ਸਤਰ ਨੇ।
ਹਾਂ। ਜੀ।
ਇਹ ਤੁਹਾਡੀ ਕਿਰਪਾਨ ਦੇਖ ਲਓ ਛੋਟੀ ਜੀ, ਇਹ ਛੋਟੀ ਕਿਰਪਾਨ ਆ।
ਹੂੰ, ਛੋਟੀ ਜਿਹੀ। ਹੂੰ।
ਤੁਸੀਂ ਅਗਰ ਇਹਨਾਂ ਨੂੰ ਵੀ ਦੇਖੋਗੇ ਤੇ ਇੱਕ ਮਿੰਟ ਹਾਂ ਵੀਰ ਜੀ, ਹਾਂ, ਤੇ ਕਿਰਪਾਨ ਦੀ ਸ਼ੇਪ ਹੀ ਦੇਖੋ ਕਿਹੋ ਜਿਹੀ ਆ।
ਜੀ। ਹੂੰ, ਬਿਲਕੁਲ। ਹੂੰ। ਮਤਲਬ ਲੋਹੇ ਦੀਆਂ ਜਿਹੜੀਆਂ ਅ, ਸ਼੍ਰੀ ਸਾਹਿਬ ਹੁੰਦੀਆਂ ਸੀ ਤੇ ਉਵੇਂ ਹੀ ਅੱਜ ਵੀ ਹੈ, ਤਿੱਖੀ ਵੀ ਬਹੁਤ ਆ।
ਲੋਹੇ ਦੀਆਂ ਕਿਰਪਾਨਾਂ ਨੇ ਇਸ ਤੇ ਅਜੇ ਵੀ ਤਿੱਖੀ ਬੜੀ ਹੈ, ਕਦੇ ਕਦੇ ਸਾਫ਼ ਕਰਦੇ ਕਰਦੇ ਹੱਥ ਵੱਢ ਹੀ ਦਿੰਦੀ ਹੈ।
ਜੀ ਬਿਲਕੁਲ। ਔਰ ਇਹਨਾਂ ਦਾ ਜਿਹੜਾ ਮੁੱਠਾ ਆ, ਉਹ ਵੀ ਉਹੀ ਪੁਰਾ ਪੁਰਾਣਾ ਹੀ ਰੱਖਿਆ ਹੋਇਆ।
ਉਹ ਵੀ ਪੁਰਾਣਾ ਹੀ ਹੈ, ਜੋ ਉਹਦੇ ਨਾਲ ਆਇਆ ਸੀ ਹਜੇ ਤੱਕ ਉਹੀ ਸੇਮ ਰੱਖਿਆ, ਕੱਪੜਾ ਵੀ ਉਹੀ ਹੈ, ਸੰਭਾਲ ਕੇ ਰੱਖਿਆ। ਜਿੰਨਾ ਹੋ ਸਕੇ ਸਾਫ਼ ਕਰੀਦੀ, ਫਿਰ ਸੰਭਾਲ ਕੇ ਫਿਰ ਉਹਨੂੰ ਉਤਰਾ ਰੱਖ ਲਈਦੀ ਹੈ।
ਜੀ। ਹਾਂ। ਬਿਲਕੁਲ। ਤਾਂ ਅੱਗੇ ਜਿਹੜੀ ਵੱਡੀ ਕਿਰਪਾਨ ਆ।
ਆਹ ਕਿਰਪਾਨ ਇਹਦੀ ਬਣਾਵਟ, ਉਹ ਮਾਫ ਕੀਜੀਏਗਾ, ਇਹ ਕਿਰਪਾਨ ਦੀ ਬਣਾਵਟ ਹੀ ਕਾਫੀ ਅਲੱਗ ਆ।
ਹਾਂ। ਜੀ ਜੀ। ਹੂੰ। ਹਾਂ, ਓਕੇ।
ਹੁਣ
ਜੀ।
ਇਹ ਅੱਜ ਵੀ ਦੇਖੋ ਇੰਨੇ ਸਾਲ ਬਾਅਦ ਇਹਨੂੰ ਇੱਕ ਪੈਸੇ ਦਾ ਜੰਗ ਨਹੀਂ, ਪਰ ਇਹ ਕਿਰਪਾਨ ਇਕੱਲੀ ਇਹੋ ਜਿਹੀ ਹੈ ਜਿਹੜੀ ਤੁਸੀਂ ਪੂਰੀ ਮੋੜ ਸਕਦੇ ਹੋ,
ਜੀ ਬਿਲਕੁਲ। ਓਕੇ।
ਇਹਨੇ ਵਾਪਿਸ ਆਪਣੀ ਜਗ੍ਹਾ ਆ ਜਾਣਾ।
ਜੀ ਬਿਲਕੁਲ। ਇਹ ਖਾਸੀਅਤ ਸੀ ਉਸ ਸਮੇਂ ਸ਼ਸਤਰਾਂ ਨੂੰ ਬਣਾਉਣ ਦੀ।
ਤੁਸੀਂ ਤੁਸੀਂ ਮੋੜੋ ਉਹਨੂੰ ਉਸ ਟਾਈਮ ਦੇ ਸ਼ਸਤਰ ਦੀ ਆ ਜਿੰਨੀ ਵੀ ਮੁੜੇਗੀ ਉਹਨੇ ਵਾਪਿਸ ਆਪਣੀ ਜਗ੍ਹਾ ਆ ਜਾਣਾ।
ਜੀ। ਹਮ। ਕਿਉਂਕਿ ਕਿਤੇ ਨਾ ਕਿਤੇ ਮਾਰਸ਼ਲ ਆਰਟ ਜਿਵੇਂ ਗੱਤਕਾ ਖੇਡਦੇ ਸੀ ਸਿੰਘ, ਤਾਂ ਫਿਰ ਜੀ ਵਰਤੀ ਜਾਂਦੀ ਸੀ।
ਤੇ ਉਹਨਾਂ ਨੂੰ ਇਹ ਸਭ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦਾ ਹੁਣ these are, ਤੁਸੀਂ ਇਹਨੂੰ ਪਿਓਰ ਸਟੀਲ ਕਹਿ ਲਓ।
ਹੂੰ। ਹੂੰ, ਸਟੀਲ।
ਹੁਣ ਇਹ ਆਪਣੇ 'ਚ ਜਾਂ ਤੇ ਕਈ ਇਹਨੂੰ ਤੇਗਾ ਕਹਿੰਦੇ ਆ, ਕਈ ਇਹਨੂੰ ਕੀ ਕਹਿੰਦੇ ਆ, ਉਹਦੇ ਹਿਸਾਬ ਨਾਲ ਆਹ ਦੇਖੋ
ਜੀ। ਜੀ ਤੇ ਬਿਲਕੁਲ, ਇਹ ਕਾਫੀ ਰਾਊਂਡ 'ਚ ਹੈ ਨਾ।
ਇਹ ਕਾਫੀ ਰਾਊਂਡ 'ਚ ਆ।
ਜੀ।
ਤਿੱਖੀ ਬਹੁਤ ਆ ਜੀ।
ਤਿੱਖੀ ਬਹੁਤ ਆ, ਬਹੁਤ ਸਾਂਭ ਸੰਭਾਲਣੀ ਪੈਂਦੀ ਆ।
ਜੀ ਬਿਲਕੁਲ, ਔਰ ਮੁੱਠਾ ਵੀ ਬਹੁਤ ਪੁਰਾਣਾ ਦੇਖੋ ਦਰਸ਼ਕੋ, ਔਰ ਬਣਿਆ ਵੀ ਕਿੰਨਾ ਸੋਹਣਾ ਹੋਇਆ।
ਇਹਨਾਂ ਦੀ ਮੁੱਠ ਦੇਖ ਲਓ।
ਇੱਧਰ ਵੀ ਛੇਕ ਹੈਗੇ ਨੇ, ਪਿੱਛੇ ਵੀ ਤੁਸੀਂ ਦੇਖ ਸਕਦੇ ਹੋ। ਦੂਸਰੇ ਪਾਸੋਂ ਵੀ ਮੁੱਠਾ ਜ਼ਰੂਰ ਦਿਖਾ ਦਿੱਤਾ ਜਾਵੇ। ਸੋ ਇੱਧਰ ਵੀ ਤੁਸੀਂ ਮੁੱਠਾ ਦੇਖ ਸਕਦੇ ਹੋ। ਪੁਰਾਤਨ ਸ਼ਸਤਰਾਂ ਨਾਲ ਸਿੰਘਾਂ ਨੂੰ ਕਿੰਨਾ ਪਿਆਰ ਹੈ। ਆਪਣੇ ਘਰ ਦੇ ਵਿੱਚ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਸਾਂਭ ਕੇ ਜਿਹੜੀਆਂ ਰੱਖੀਆਂ ਹੋਈਆਂ ਨੇ ਜੀ।
ਹਾਂਜੀ, ਉਹਨਾਂ ਦੀਆਂ।
ਇਸ ਦੇ ਨਾਲ ਹੀ ਇੱਕ ਕਟਾਰ ਹੈ ਜੋ ਕਿ ਮੈਂ ਆਪਾਂ ਕਮਰ ਕੱਸੇ ਦੇ ਵਿੱਚ ਜਿਹੜੀ ਲਾਈ ਜਾਂਦੀ ਸੀ।
ਹਾਂ, ਤੁਸੀਂ ਕਮਰ ਕੱਸੇ ਦੇ ਵਿੱਚ ਰੱਖ ਲਾਈ ਜਾਂਦੀ ਸੀ।
ਜੀ
ਇਹ ਵੀ ਕਟਾਰ ਆ ਆ ਇਹ ਮੇਰੇ ਖਿਆਲ ਨਾਲ ਇਹ ਤੋਂ ਸਭ ਤੋਂ ਜ਼ਿਆਦਾ ਪੁਰਾਣੀ ਆ ਕਟਾਰ ਆ।
ਜੀ, ਔਰ ਇਹ ਨੀ- ਦੇਖੋ ਕਿੰਨੀ ਸੋਹਣੀ ਇੱਥੇ ਵੀ ਮੀਨਾਕਾਰੀ ਜਿਹੜੀ ਹੋਈ ਆ। ਅੱਜ ਵੀ ਉਨੀ ਤਿੱਖੀ ਹੈ ਵੀ।
ਅੱਜ ਵੀ ਤਿੱਖੀ ਆ, ਤਿੱਖੀ ਬੜੀ ਆ, ਬੜੀ ਸਾਂਭ ਕੇ ਇਹਨੂੰ ਸਾਫ਼ ਕਰਨਾ ਪੈਂਦਾ, ਕਦੇ ਵੱਜ ਹੀ ਜਾਵੇ, ਔਰ ਵੱਜ ਜਾਂਦੀ ਆ ਕਦੇ ਨਾ ਕਦੇ, ਪਰ ਜੋ ਫਿਰ ਬਾਬਾ ਜੀ ਦੀ ਮਿਹਰ।
ਬਿਲਕੁਲ। ਹਾਂ ਜੀ। ਔਰ ਅਸੀਂ ਦੇਖ ਰਹੇ ਹਾਂ ਥੱਲੇ ਅ, ਪੱਥਰਾਂ ਦੇ ਜਿਹੜੇ ਅ, ਕਹਿ ਸਕਦੇ ਗੁਰੂ ਨਾਨਕ ਸਾਹਿਬ ਜੀ ਦੇ ਪੈਰ ਰੱਖੇ।
ਹਾਂਜੀ, ਉਹਨਾਂ ਦੇ ਚਰ
ਮਾਤਾ ਜੀ, ਇਹ ਕਿਵੇਂ ਫਿਰ ਤੁਸੀਂ ਲਿਆਂਦੇ ਘਰ?
ਅਸੀਂ ਮੇਰੀ ਨਨਾਣ ਬੋਲਦੇ ਸੀਗੇ ਹਜ਼ੂਰ ਸਾਹਿਬ ਉਹਦੇ ਨਾਨਕ ਝੀਰੇ ਗਏ, ਬੋਲਦੇ ਮੈਂ ਨਾ ਬਾਬਾ ਜੀ ਦੇ ਚਰਨਾਂ ਨੂੰ ਨਾ ਆਪਣੇ ਘਰ ਲੈ ਕੇ ਜਾਣਾ, ਤੇ ਮੈਨੂੰ ਆਪਣੇ ਭਰਾ ਨੂੰ ਬੋਲਦੇ ਵੀਰ ਮੈਨੂੰ ਬਣਾ ਕੇ ਦੇ।
ਹਾਂ ਜੀ। ਹਾਂ
ਉਹਨਾਂ ਨੇ ਮਾਰਬਲ 'ਚ ਬਣਾਏ ਤੇ ਫਿਰ ਘਰ ਵਾਸਤੇ ਵੀ ਬਣਾਏ। ਫਿਰ ਘਰ ਵਾਸਤੇ ਉਹਨਾਂ ਨੂੰ ਲਿਆਂਦਾ, ਇਸ਼ਨਾਨ ਕਰਾਇਆ, ਚਰਨ ਫਿਰ ਨਿਸ਼ਾਨ ਉੱਥੋਂ ਪੇਪਰ ਤੇ ਵਾਹ ਕੇ ਲਿਆਂਦਾ ਤੇ ਇੱਥੇ ਆ ਕੇ ਬਣਾਏ ਸੀ।
ਜੀ। ਮਤਲਬ ਨਿਸ਼ਾਨ ਉੱਥੋਂ ਹੀ ਲਿਆਂਦੇ ਨੇ। ਕਿਆ ਬਾਤ।
ਮੇਰੀ ਨਨਾਣ ਦੇ ਘਰ ਵੀ ਚਰਨ ਹੈ ਬਾਬਾ ਜੀ ਦੇ, ਇੱਥੇ ਵੀ ਚਰਨ।
ਓਕੇ, ਤੇ ਤੁਹਾਡੇ ਵੀ ਘਰ ਚਰਨ ਹੈ ਜੀ।
ਹਾਂਜੀ, ਤੇ
ਬਿਲਕੁਲ, ਅਸੀਂ ਅ, ਗੁਰੂ ਨਾਨਕ ਸਾਹਿਬ ਜੀ ਵੀ ਦੇਖ ਸਕਦੇ ਹਾਂ ਤਾਂ ਉਹ, ਅ, ਪੁਰਾਤਨ ਜਿਹੜੀ ਚਾ- ਅੱਛਾ ਜੀ, ਇਹ ਚਾਂਦੀ ਦੇ ਨੇ ਜੀ।
ਹਾਂਜੀ, ਉਹ ਚਾਂਦੀ ਦੇ ਨੇ।
ਚਾਂਦੀ ਦੇ ਨੇ, ਇਹ ਚਾਂਦੀ ਦੇ ਨੇ।
ਓਕੇ, ਇਹ ਕਿੰਨੇ ਕੁ ਟਾਈਮ ਦਾ ਹੈਗਾ ਤੁਹਾਡੇ ਕੋਲ?
ਔਰ
ਨਹੀਂ, ਹੁਣ ਐਕਚੁਅਲੀ ਪਾਪਾ ਸਾਂਭਦੇ ਸੀ ਇਹਨੂੰ, ਤੇ ਪਾਪਾ ਸਾਂਭਦੇ ਸੀ, ਉਹਦੇ ਬਾਅਦ ਪਾਪਾ ਨੇ ਹੁਣ ਜਦੋਂ ਗਏ ਤੇ ਫਿਰ ਹੁਣ ਮੈਂ ਸਾਂਭਦਾ ਵਾਂ।
ਹਾਂ ਹੂੰ
ਆ ਈਵਨ ਇਹ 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 ਪੱਥਰ ਵੀ ਨਨਕਾਣਾ ਸਾਹਿਬ ਦਾ।
ਓਕੇ, ਨਨਕਾਣਾ ਸਾਹਿਬ ਦਾ ਪੱਥਰ ਹੈ
ਹਾਂ,
ਨਹੀਂ, ਹਜ਼ੂਰ ਸਾਹਿਬ।
ਨਹੀਂ, ਹਜੂਰ ਸਾਹਿਬ ਪੱਥਰ ਲੈ ਕੇ ਆਏ ਸੀ ਨੇ, ਚਾਚਾ ਜੀ ਲੈ ਕੇ ਆਏ ਸੀ ਜਦੋਂ ਪੰਜਾਬ ਆਪਣਾ ਪਾਕਿਸਤਾਨ ਗਏ ਸੀ ਤਾਂ, ਤੇ ਫਿਰ ਤਦੋਂ ਦਾ ਨਾਲ ਹੀ ਰੱਖਿਆ ਵਾ।
ਜੀ। ਓਕੇ, ਸੋ ਇਹਨੂੰ ਦੇਖ ਸਕਦੇ ਹਾਂ ਆਪਾਂ?
ਹਾਂ ਹਾਂ, ਜ਼ਰੂਰ ਜ਼ਰੂਰ।
ਬਿਲਕੁਲ, ਗੁਰੂ ਨਾਨਕ ਸਾਹਿਬ ਜੀ ਦੀ ਧਰਤੀ ਦਾ ਪੱਥਰ ਨਨਕਾਣਾ ਸਾਹਿਬ ਦਾ ਤੁਸੀਂ ਦੇਖੋ ਸਾਂਭ ਕੇ ਰੱਖਿਆ ਹੋਇਆ। ਮਤਲਬ ਤੁਸੀਂ ਇੱਕ ਇੱਕ ਚੀਜ਼ ਨੂੰ ਹਨਾ ਆਪਣੇ ਘਰ ਦੇ ਵਿੱਚ ਸਾਂਭ ਕੇ ਰੱਖਿਆ ਹੋਇਆ। ਸਪੈਸ਼ਲੀ ਇੱਕ ਅ, ਗੁਰਦੁਆਰਾ ਸਾਹਿਬ ਦੀ ਹੀ ਲੁੱਕ ਤੁਸੀਂ ਇਹਨੂੰ ਦਿੱਤੀ ਹੋਈ ਹੈ।
ਨਹੀਂ, ਗੱਲ ਕੀ ਹੈ ਨਾ, ਹੁਣ ਹਰ ਕਮਰੇ 'ਚ ਮੈਨੂੰ ਸ਼ੌਂਕ ਨਹੀਂ ਕਿ ਹਰ ਕਮਰੇ ਬਾਬਾ ਜੀ ਦੀ ਫੋਟੋ ਰਵੇ।
ਹਾਂ
ਤੁਸੀਂ ਇੱਕ ਜਗ੍ਹਾ ਇਕਾਂਤ, ਜਦੋਂ ਤੁਹਾਡਾ ਮਨ ਔਖਾ ਹੈ ਜਾਂ ਟਾਈਮ ਔਖਾ ਹੈ, ਆ ਕੇ ਕਿੱਥੇ ਬੈਠ ਕੇ ਤੁਸੀਂ ਆਪਣਾ ਟਾਈਮ ਬਤੀਤ ਕਰ ਸਕੋ।
ਹਾਂ ਜੀ।
ਤੇ ਤਦੇ ਕਰਕੇ ਪਿਤਾ ਜੀ ਨੇ ਉਸ ਟਾਈਮ 'ਚ ਵੀ ਕਿਹਾ ਸੀ ਵੀ ਕਮਰਾ ਰੱਖੋ, ਤੇ ਅੱਜ ਵੀ ਕਮਰਾ ਰੱਖਿਆ ਹੈ।
ਹਾਂ ਬਿਲਕੁਲ
ਤਾਂ ਉਹਦੇ ਹਿਸਾਬ ਨਾਲ ਇੱਕ ਇਕਾਂਤ ਜਗ੍ਹਾ 'ਤੇ ਇੱਕਦਮ ਝਾੜਾਂ ਦੇ ਵਿੱਚ ਕਮਰਾ ਰੱਖਿਆ, ਤੇ ਉਹ ਹਿਸਾਬ ਨਾਲ ਸਭ ਨੂੰ ਸ਼ਾਂਤੀ ਮਿਲਦੀ ਹੈ ਇਹਦੇ 'ਚ।
ਜੀ। ਇਹ ਫਿਰ ਕਿਸੇ ਤੋਂ ਸਪੈਸ਼ਲ ਬਣਵਾਇਆ ਤੁਸੀਂ?
ਨਹੀਂ, ਇਹ ਤੇ ਹੁਣ ਆਪ ਖੁਦ ਡਿਜ਼ਾਈਨਰ ਆ ਤੇ ਆਪਣੀ ਖੁਦ ਦੀ ਕਾਰੀਗਰੀ ਹੈ, ਤੇ ਆਪਣੇ ਫੈਕਟਰੀ 'ਚ ਆਪ ਬਣਾਇਆ ਲੱਕੜ ਦਾ।
ਜੀ। ਓਕੇ ਜੀ।
ਇਹ ਲੱਕੜ ਦਾ ਆ ਸਾਰਾ?
ਪੂਰਾ ਲੱਕੜ ਦਾ ਹੈ।
ਜੀ, ਦੇਖਣ 'ਚ ਲੱਗਦਾ ਜਿੱਦਾਂ ਪੱਥਰ ਦਾ ਹੁੰਦਾ ਹੈ।
ਪੱਥਰ ਦਾ ਨਹੀਂ, ਇਹ ਲੱਕੜ ਦਾ ਹੈ, ਕਿਉਂਕਿ ਕੀ ਹੈ, ਇਹਨੂੰ ਇਸ ਤਰ੍ਹਾਂ ਖੜਾ ਰੱਖਣਾ, ਉਹਦਾ ਵਜਨ ਔਰ ਉਹ ਸਭ ਦੇਖ ਦਾਖ ਕੇ ਫਿਰ ਬਣਾਉਣਾ ਪੈਂਦਾ।
ਹਾਂ।
ਉਸ ਹਿਸਾਬ ਨਾਲ ਫਿਰ ਇਹ ਲੱਕੜ ਦਾ ਬਣਾਇਆ ਸੀ।
ਜੀ, ਮਤਲਬ ਤੁਹਾਡਾ ਕਾਰੋਬਾਰ ਵੀ ਇਹ ਇਹੀ ਆ।
ਹਾਂ, ਮੈਂ ਖੁਦ ਆਰਕੀਟੈਕਟ ਹਾਂ ਪ੍ਰੋਫੈਸ਼ਨ ਦੇ ਨਾਲ, ਤੇ ਇਹਦੇ ਕਰਕੇ ਸਾਨੂੰ ਇਹਦੀ ਹੁਣ ਜੋ ਸਾਡੇ ਬੋਲੇ ਕਿ ਤਿੰਨ ਤਿੰਨ ਪੀੜ੍ਹੀਆਂ ਤੋਂ ਇਹੀ ਕੰਮ ਚੱਲਾ ਆ ਰਿਹਾ ਹੈ।
ਜੀ। ਜੀ।
ਦਾਦਾ ਜੀ ਸਾਡੇ ਤਾਂ ਮਤਲਬ ਕਾਰਪੈਂਟਰ ਸੀ, ਪਾਪਾ ਆਰਕੀਟੈਕਟ ਬਣੇ, ਮੈਂ ਵੀ ਆਰਕੀਟੈਕਟ ਬਣਿਆ, ਤੇ ਸਮਝੋ ਸਾਡੇ ਵਿੱਚ ਆਹ ਕੰਮ ਸਾਡੇ ਖੂਨ 'ਚ ਹੀ ਆ ਗਿਆ ਵਾ ਇੱਕ ਹਿਸਾਬ ਨਾਲ।
ਹਾਂ, ਓਕੇ। ਜੀ। ਜੀ, ਔਰ ਸਿੱਖੀ ਵੀ ਤੁਹਾਡੀ ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈ, ਕਿਸੇ ਨੇ ਕੇਸ ਕਤਲ ਨਹੀਂ ਕਰਵਾਏ।
ਪੀੜ੍ਹੀ ਦਰ ਚੱਲੀ ਆ ਰਹੀ ਹੈ। ਨਾ ਨਾ ਨਾ, ਉਹ ਸਾਡੇ ਵੱਲ ਨਹੀਂ।
ਜੀ ਬਿਲਕੁਲ, ਬੱਚਾ ਤੁਸੀਂ ਛੋਟਾ ਹੈ ਇਹਨਾਂ ਦਾ, ਉਹ ਵੀ ਕੇਸਾਧਾਰੀ ਆ।
ਹੂੰ ਹੂੰ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਬਹੁਤ ਘੱਟ ਇੱਦਾਂ ਦੇ ਪਰਿਵਾਰ ਹੋਣਗੇ ਜਿਹੜੇ ਕਿ ਇਹ ਪੁਰਾਤਨ ਖਜ਼ਾਨੇ ਨੂੰ ਸਾਂਭ ਕੇ ਰੱਖਦੇ ਹੋਣ। ਆਹ ਤੁਸੀਂ ਦੇਖ ਸਕਦੇ ਹੋ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਰਹਿੰਦਿਆਂ ਹੋਇਆਂ ਬਿਜ਼ੀ ਲਾਈਫ ਆ, ਪਰ ਫਿਰ ਵੀ ਜਿੱਥੇ ਸਿੱਖੀ ਨਾਲ ਪਿਆਰ ਆ ਉੱਥੇ ਸ਼ਸਤਰਾਂ ਨਾਲ ਵੀ ਪਿਆਰ ਹੈ ਤੇ ਗੁਰੂ ਸਾਹਿਬ ਜੀ ਦੇ ਉਹ ਪੁਰਾਤਨ ਸਾਖੀਆਂ ਪੜ੍ਹਨ ਦਾ ਵੀ ਜਿਹੜਾ ਮਾਤਾ ਜੀ ਨੂੰ ਸ਼ੌਂਕ ਆ। ਅੱਗੇ ਫਿਰ ਮਾਤਾ ਜੀ ਬੱਚਿਆਂ ਨੂੰ ਵੀ ਸਿਖਾਉਂਦੇ ਸੀ, ਪੜ੍ਹ ਕੇ ਸੁਣਾਉਂਦੇ ਹੁੰਦੇ ਸੀ?
ਹਾਂਜੀ ਹਾਂਜੀ, ਸੁਣਾਉਂਦੇ। ਮੈਂ ਕਹਾਣੀਆਂ ਸੁਣਾਉਣੀਆਂ ਗੁਰੂ ਨਾਨਕ ਦੇਵ ਜੀ ਦੀਆਂ, ਸਭ ਗੁਰੂ ਗੋਬਿੰਦ ਸਿੰਘ ਜੀ ਦੀਆਂ, ਬਾਜ ਦੀਆਂ, ਸਭ ਦੀਆਂ ਉਹਨਾਂ ਨੂੰ ਸੁਣਾਉਂਦੇ ਹੁੰਦੇ ਸੀ ਕਹਾਣੀ।
ਹੂੰ ਹੂੰ ਜੀ, ਜਦੋਂ ਘਰ ਜਵਾਨੀ 'ਚ ਹੋਵੋਗੇ, ਬੱਚੇ ਹਜੇ ਛੋਟੇ ਹੋਣਗੇ, ਤਾਂ ਇਹਨਾਂ ਹੀ ਸਾਖੀਆਂ ਨੂੰ ਪੜ੍ਹ ਕੇ ਸੁਣਾਇਆ ਜਾਂਦਾ ਸੀ?
ਹਾਂਜੀ, ਇਹਨਾਂ ਨੂੰ ਬੱਚਿਆਂ ਨੂੰ ਨਹੀਂ ਸੌਣਾ ਨਾ, ਤੇ ਇਹਨਾਂ ਨੂੰ ਸੁਲਾਉਣ ਦੇ ਟਾਈਮ ਇੱਕ ਇੱਕ ਸਾਖੀ ਜ਼ਰੂਰ ਸੁਣਾਉਂਦੀ ਹੁੰਦੀ ਸੀਗੀ ਕਿ ਤੁਸੀਂ ਸੌ ਜਾਓ, ਸਵੇਰੇ ਸਕੂਲ ਜਾਣਾ।
ਜੀ।
ਔਰ ਬਾਬਾ ਉਹਨਾਂ ਨੂੰ ਆਦਤ ਸੀ ਕਿ ਇੱਕ ਇੱਕ ਕਹਾਣੀ ਜ਼ਰੂਰ ਸੁਣਨੀ ਇਹਨਾਂ ਨੇ।
ਜੀ ਬਿਲਕੁਲ।
ਜੀ।
ਸੋ ਦਰਸ਼ਕੋ, ਤੁਸੀਂ ਦੇਖ ਵੀ ਸਕਦੇ ਹੋ ਮਾਤਾ ਜੀ ਨੇ ਨਾਲ ਹੀ ਰੱਖਿਆ ਹੋਇਆ, ਕਹਿੰਦੇ ਪੁਰਾਤਨ ਹੋ ਚੁੱਕੀਆਂ ਨੇ ਪਰ ਮੈਂ ਅਜੇ ਵੀ ਸਾਂਭ ਕੇ ਰੱਖੀਆਂ ਹੋਈਆਂ। ਕੱਲ ਨੂੰ ਮਾਤਾ ਜੀ ਜ਼ਿੰਦਗੀ ਤੋਂ ਰੁਖਸਤ ਹੋ ਗਏ ਤਾਂ ਫਿਰ ਅੱਗੇ ਬੱਚੇ ਸਾਂਭ ਕੇ ਰੱਖ।
ਇਹ ਸਾਂਭਣਗੇ ਨਾ।
ਜੀ।
ਹਾਂਜੀ, ਇਹ ਨਾ ਇਹ ਗੁਰੂ ਮਹਾਰਾਜ ਦੀ ਦੇਣ ਆ, ਸਾਂਭਣਗੇ।
ਹੂੰ ਜੀ।
ਜਿੰਨਾ ਬਖਸ਼ਿਸ਼ ਕਰਨਗੇ, ਜਿੰਨਾ ਹੈ ਉਹਨਾਂ ਤੇ ਬਖਸ਼ਿਸ਼ ਹੋਏਗੀ।
ਹਾਂ, ਬਿਲਕੁਲ। ਸੋ ਕਿਤੇ ਨਾ ਕਿਤੇ ਜਦੋਂ ਘਰ ਦੇ ਵਿੱਚ ਸਿੱਖੀ ਪੱਕੀ ਹੋਵੇ ਤਾਂ ਹੀ ਸਿੱਖ ਅੱਗੇ ਵੱਧ ਸਕਦਾ ਆ। ਤੁਸੀਂ ਦੇ ਇਹ ਇੱਕ ਉਦਾਹਰਨ ਸੀ ਤੁਹਾਡੇ ਸਾਹਮਣੇ ਕਿ ਜਦੋਂ ਘਰ ਦੇ ਵਿੱਚ ਸਿੱਖੀ ਰੱਖੀ ਤਾਂ ਅੱਜ ਸਿੱਖਾਂ ਨੇ ਇਸ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਵੀ ਬੁਲੰਦੀਆਂ ਨੂੰ ਛੂਹਿਆ, ਆਪਣੇ ਕਾਰੋਬਾਰ ਖੜੇ ਕੀਤੇ ਤੇ ਨਾਲ ਹੀ ਸਿੱਖੀ ਨੂੰ ਵੀ ਪਰਪੱਕ ਰੱਖਿਆ। ਜੁੜੇ ਰਹੋ Rozana Spokesman ਦੇ ਨਾਲ, ਇਦਾਂ ਦੀ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਵਾਉਂਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।